ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਪੰਚਾਇਤ ਚੋਣਾਂ ਸੰਪੰਨ ਹੋ ਚੁੱਕੀਆਂ ਨੇ। ਅਕਤੂਬਰ ਮਹੀਨੇ ਵਿੱਚ ਇਹ ਚੋਣਾਂ ਹੋਈਆਂ, ਪਰ ਇਸ ਚੋਣਾਂ ਦੇ ਦੌਰਾਨ ਜੋ ਕੁਝ ਸਾਹਮਣੇ ਦੇਖਣ ਨੂੰ ਮਿਲਿਆ, ਉਹ ਵਾਕਈ ਹੈਰਾਨ ਕਰ ਦੇਣ ਵਾਲਾ ਸੀ, ਕਿਉਂਕਿ ਕਾਫੀ ਥਾਵਾਂ ਤੇ ਇਹ ਆਰੋਪ ਲੱਗੇ ਕਿ ਚੋਣ ਲੜਨ ਦੇ ਇੱਛੁਕ ਵਿਅਕਤੀਆਂ ਦੇ ਜਾਂ ਉਮੀਦਵਾਰਾਂ ਦੇ ਕਾਗਜ਼ ਫਾੜ ਦਿੱਤੇ ਗਏ ਜਾਂ ਉਹਨਾਂ ਦੇ ਕਾਗਜ਼ ਰੱਦ ਕਰਵਾ ਦਿੱਤੇ ਗਏ। ਤੇ ਇਹੀ ਕਾਰਨ ਸੀ ਕਿ ਪੰਜਾਬ ਦਾ ਕੋਈ ਇਹੋ ਜਿਹਾ ਜ਼ਿਲ੍ਹਾ ਨਹੀਂ ਹੋਵੇਗਾ ਜਿੱਥੇ ਇਸ ਮਾਮਲੇ ਨੂੰ ਲੈ ਕੇ ਰੋਸ ਪ੍ਰਗਟ ਨਾ ਕੀਤਾ ਗਿਆ ਹੋਵੇ। ਕਾਫੀ ਥਾਵਾਂ ਤੇ ਰੋਸ ਪ੍ਰਗਟ ਕੀਤੇ ਗਏ ਸਨ। ਇਹ ਆਰੋਪ ਲਾਇਆ ਗਿਆ ਸੀ, ਇਹ ਆਰੋਪ ਲੱਗਿਆ ਸੀ ਕਿ ਸੱਤਾ ਪੱਖ ਦੇ ਨੇਤਾਵਾਂ ਦੇ ਇਸ਼ਾਰੇ ਤੇ ਆਪਣੇ ਜਿਹੜੇ ਚਹੇਤੇ ਉਮੀਦਵਾਰ ਜਿਤਾਉਣ ਦੇ ਲਈ ਇਹ ਸਭ ਕੁਝ ਕੀਤਾ ਗਿਆ ਹੈ। ਪਰ ਹੁਣ ਜਦੋਂ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚਿਆ, ਸੁਪਰੀਮ ਕੋਰਟ ਨੇ ਵੀ ਜੋ ਕਿਹਾ ਉਹ ਵਾਕਈ ਹੈਰਾਨ ਕਰ ਦੇਣ ਵਾਲਾ ਹੈ ਕਿ ਸੁਪਰੀਮ ਕੋਰਟ ਨੇ ਇਹ ਵੀ ਹੈਰਾਨੀ ਪ੍ਰਗਟ ਕੀਤੀ ਕਿ 13,000 ਪੰਚਾਇਤਾਂ ਦੇ ਵਿੱਚੋਂ ਲਗਭਗ 3000 ਥਾਵਾਂ ਤੇ ਬਿਨਾਂ ਮੁਕਾਬਲਾ ਚੋਣ ਜਿੱਤੀ ਗਈ ਜਾਂ ਬਿਨਾਂ ਮੁਕਾਬਲਾ ਜਿਹੜੇ ਉਮੀਦਵਾਰ ਜਿੱਤੇ ਗਏ। ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਹੁਣ ਜਿਹੜਾ ਵੀ ਪ੍ਰਭਾਵਿਤ ਵਿਅਕਤੀ ਹੈ ਜਾਂ ਜਿਹੜਾ ਵੀ ਉਮੀਦਵਾਰ ਸੰਭਾਵਿਤ ਸੀ ਜਾਂ ਜਿਹੜਾ ਚੋਣ ਲੜਨ ਦਾ ਇੱਛੁਕ ਸੀ, ਜਿਹਨੂੰ ਲੱਗਦਾ ਕਿ ਉਹਦੇ ਨਾਲ ਧੱਕਾ ਹੋਇਆ, ਉਹ ਨਿਰਵਾਚਨ ਆਯੋਗ ਕੋਲ ਜਾ ਸਕਦਾ ਹੈ ਤੇ ਹਾਈ ਕੋਰਟ ਕੋਲ ਵੀ ਜਾ ਸਕਦਾ ਹੈ। ਨਾਲ ਹੀ ਸੁਪਰੀਮ ਕੋਰਟ ਨੇ ਇੱਕ ਟਾਈਮ ਬਾਉਂਡ ਕਰ ਦਿੱਤਾ ਕਿ 6 ਮਹੀਨੇ ਦੇ ਅੰਦਰ ਅੰਦਰ ਜਿਹੜਾ ਵੀ ਯਾਚਿਕਾਕਰਤਾ ਜਾਏਗਾ ਤਾਂ 6 ਮਹੀਨੇ ਦੇ ਅੰਦਰ ਅੰਦਰ ਇਹ ਫੈਸਲਾ ਦੇਣਾ ਪਏਗਾ। ਦੋਸਤੋ, ਪਿਛਲੇ ਮਹੀਨੇ ਜਦੋਂ ਚੋਣਾਂ ਦਾ ਸਮਾਂ ਸੀ, ਚੋਣਾਂ ਦੇ ਸਮੇਂ ਦੇ ਦੌਰਾਨ ਜੋ ਸਾਹਮਣੇ ਆਇਆ ਉਹਦੇ ਤੇ ਸੱਤਾਧਾਰੀ ਨੇਤਾਵਾਂ ਦੇ ਕਈ ਤਰ੍ਹਾਂ ਦੇ ਆਰੋਪ ਲੱਗੇ ਸਨ, ਪਰ ਚੋਣਾਂ ਸੰਪੰਨ ਹੋ ਗਈਆਂ। ਚੋਣਾਂ ਸੰਪੰਨ ਹੋ ਗਈਆਂ ਤੇ ਕਾਫੀ ਵਿਅਕਤੀ ਜਿਹੜਾ ਚੋਣ ਲੜਨ ਦੇ ਇੱਛੁਕ ਸਨ ਉਹ ਹਾਈ ਕੋਰਟ ਤੱਕ ਵੀ ਗਏ ਸਨ। ਪਰ ਸੁਪਰੀਮ ਕੋਰਟ ਕੋਲ ਜਦੋਂ ਇਹ ਮਾਮਲਾ ਗਿਆ ਤਾਂ ਸੁਪਰੀਮ ਕੋਰਟ ਨੇ ਵੀ ਬੜੀ ਹੈਰਾਨੀ ਪ੍ਰਗਟ ਕੀਤੀ। ਸੁਪਰੀਮ ਕੋਰਟ ਨੇ ਜੋ ਕਿਹਾ ਉਹ ਇੱਕ ਇੱਕ ਗੱਲ ਸੁਣਨ ਵਾਲੀ ਹੈ, ਦੇਖਣ ਵਾਲੀ ਹੈ ਤੇ ਸਟੱਡੀ ਕਰਨ ਵਾਲੀ ਹੈ। ਸੁਪਰੀਮ ਕੋਰਟ ਨੇ ਇਸ ਤੱਥ ਨੂੰ ਵਚਿੱਤਰ ਦੱਸਿਆ ਕਿ ਪੰਚਾਇਤ ਚੋਣਾਂ ਵਿੱਚ 13,000 ਪੰਚਾਇਤ ਪਦਾਧਿਕਾਰੀਆਂ ਵਿੱਚੋਂ 3000 ਬਿਨਾਂ ਮੁਕਾਬਲਾ ਚੁਣੇ ਗਏ। ਇਸ ਅਦਾਲਤ ਨੇ ਪ੍ਰਭਾਵਿਤ ਉਮੀਦਵਾਰਾਂ ਨੂੰ ਚੋਣ ਯਾਚਕਾ ਦਾਇਰ ਕਰਨ ਦੀ ਆਗਿਆ ਦੇ ਦਿੱਤੀ ਹੈ।
ਚੀਫ ਜਸਟਿਸ ਸੰਜੀਵ ਖੰਨਾ, ਜਸਟਿਸ ਸੰਜੇ ਕੁਮਾਰ ਦੀ ਪੀਠ ਨੇ ਕਈ ਉਮੀਦਵਾਰਾਂ ਦੇ ਨਾਮਾਂਕਨ ਪੱਤਰ ਰੱਦ ਕਰਨ ਅਤੇ ਹੋਰ ਚੋਣ ਤਰੁੱਟੀਆਂ ਦਾ ਆਰੋਪ ਲਾਉਣ ਸੰਬੰਧੀ ਯਾਚਕਾ ਉੱਪਰ ਪਹਿਲੇ ਨੋਟਿਸ ਜਾਰੀ ਕੀਤੇ ਗਏ ਸਨ। ਸੁਪਰੀਮ ਕੋਰਟ ਨੇ ਕਿਹਾ ਕਿ ਪੀੜਤ ਵਿਅਕਤੀ ਨਿਰਵਾਚਨ ਆਯੋਗ ਦੇ ਅੱਗੇ ਚੋਣ ਯਾਚਕਾ ਦਾਇਰ ਕਰ ਸਕਦੇ ਹਨ ਅਤੇ ਆਯੋਗ ਨੂੰ 6 ਮਹੀਨੇ ਵਿੱਚ ਫੈਸਲਾ ਕਰਨਾ ਪਵੇਗਾ। 13,000 ਦੇ ਵਿੱਚੋਂ 3000 ਉਮੀਦਵਾਰਾਂ ਦੇ ਬਿਨਾਂ ਮੁਕਾਬਲਾ ਚੁਣੇ ਜਾਣ ਦੇ ਚੀਫ ਜਸਟਿਸ ਨੇ ਹੈਰਾਨੀ ਪ੍ਰਗਟ ਕੀਤੀ ਕਿ ਇਹ ਅਜੀਬ ਗੱਲ ਹੈ ਕਿ ਮੈਨੇ ਇਸ ਤਰ੍ਹਾਂ ਦੇ ਅੰਕੜੇ ਨਹੀਂ ਦੇਖੇ, ਇਹ ਬਹੁਤ ਵੱਡੀ ਸੰਖਿਆ ਹੈ। ਇੱਕ ਵਕੀਲ ਨੇ ਦਾਅਵਾ ਕੀਤਾ ਸੀ ਕਿ ਉਮੀਦਵਾਰ ਦਾ ਚੋਣ ਨਿਸ਼ਾਨ ਬਦਲ ਦਿੱਤਾ ਗਿਆ। ਸੁਪਰੀਮ ਕੋਰਟ ਨੇ ਇਸ ਗੱਲ ਉੱਤੇ ਵੀ ਹੈਰਾਨੀ ਪ੍ਰਗਟ ਕੀਤੀ ਕਿ ਹਾਈ ਕੋਰਟ ਨੇ ਸੈਂਕੜੇ ਯਾਚਕਾਵਾਂ ਨੂੰ ਪ੍ਰਭਾਵਿਤ ਪੱਖਾਂ ਨੂੰ ਉਚਿਤ ਤਰੀਕੇ ਨਾਲ ਸੁਣੇ ਬਿਨਾਂ ਖਾਰਜ ਕਰ ਦਿੱਤਾ। ਪੀਠ ਨੇ ਕਿਹਾ ਕਿ 18 ਅਕਤੂਬਰ ਨੂੰ ਸੁਨੀਤਾ ਰਾਣੀ ਅਤੇ ਹੋਰਾਂ ਵੱਲੋਂ ਦਾਇਰ ਯਾਚਕਾ ਪਰ ਨੋਟਿਸ ਜਾਰੀ ਕੀਤਾ ਗਿਆ ਸੀ, ਜਿਸ ਵਿੱਚ 15 ਅਕਤੂਬਰ ਨੂੰ ਪੰਚਾਇਤ ਚੋਣਾਂ ਵਿੱਚ ਤਰੁੱਟੀਆਂ ਦਾ ਆਰੋਪ ਲਾਇਆ ਗਿਆ ਸੀ। ਸੁਪਰੀਮ ਕੋਰਟ ਨੇ ਕਿਹਾ ਕਿ ਜਿਨ੍ਹਾਂ ਉਮੀਦਵਾਰਾਂ ਦੇ ਕਾਗਜ਼ ਖਾਰਜ ਕੀਤੇ ਗਏ, ਕਰ ਦਿੱਤੇ ਗਏ ਜਾਂ ਫਾੜ ਦਿੱਤੇ ਗਏ, ਉਹ ਆਪਣੀ ਸ਼ਿਕਾਇਤਾਂ ਨੂੰ ਲੈ ਕੇ ਹਾਈ ਕੋਰਟ ਜਾ ਸਕਦੇ ਹਨ। ਹਾਈ ਕੋਰਟ ਉਹਨਾਂ ਦੀਆਂ ਯਾਚਕਾਵਾਂ ਨੂੰ ਸੀਮਾ ਉਲੰਘਣ ਦੇ ਆਧਾਰ ਤੇ ਖਾਰਜ ਨਹੀਂ ਕਰੇਗਾ। ਨਾਲ ਹੀ ਚੀਫ ਜਸਟਿਸ ਨੇ ਕਿਹਾ ਕਿ ਯਾਚਕਾਵਾਂ ਨੂੰ ਗੁਣ ਦੋਸ਼ ਦੇ ਆਧਾਰ ਉੱਪਰ ਨਿਪਟਾਰਾ ਕੀਤਾ ਜਾਣਾ ਚਾਹੀਦਾ ਹੈ। ਅਸੀਂ ਯਾਚਕਾਕਰਤਾ ਨੂੰ ਯਾਚਕਾ ਦਾਇਰ ਕਰਨ ਦੀ ਅਨੁਮਤੀ ਦਿੰਦੇ ਹਾਂ। ਸਟੇਟ ਨਿਰਵਾਚਨ ਆਯੋਗ 6 ਮਹੀਨੇ ਵਿੱਚ ਯਾਚਕਾਵਾਂ ਦਾ ਫੈਸਲਾ ਕਰੇਗਾ। ਦੇਰੀ ਹੋਣ ਤੇ ਯਾਚਕਾਕਰਤਾ ਹਾਈ ਕੋਰਟ ਜਾ ਸਕਦੇ ਹਨ। ਹਾਈ ਕੋਰਟ ਨੇ ਉਹਨਾਂ ਦੀ ਯਾਚਕਾ ਖਾਰਜ ਕਰ ਦਿੱਤੀ ਤਾਂ ਇਸ ਅਦਾਲਤ ਵਿੱਚ ਆ ਸਕਦੇ ਹਨ, ਇਹ ਸੁਪਰੀਮ ਕੋਰਟ ਨੇ ਕਿਹਾ। ਜੋ ਇੱਕ ਅਖਬਾਰ 'ਚ ਖਬਰ ਛਪੀ ਹੈ, ਉਹਦੇ ਮੁਤਾਬਿਕ ਇਸ ਤਰ੍ਹਾਂ ਸੁਪਰੀਮ ਕੋਰਟ ਨੇ ਜੋ ਆਦੇਸ਼ ਦਿੱਤਾ, ਜੋ ਸੁਪਰੀਮ ਕੋਰਟ ਨੇ ਕਿਹਾ, ਉਸ ਤੋਂ ਬਾਅਦ ਇਹ ਲੱਗਦਾ ਹੈ ਕਿ ਜਿਹੜੇ ਲੋਕ ਪ੍ਰਭਾਵਿਤ ਸੀ, ਜਿਹੜੇ ਪੀੜਤ ਸੀ, ਜਿਨ੍ਹਾਂ ਨੂੰ ਲੱਗਿਆ ਕਿ ਉਹਨਾਂ ਨਾਲ ਧੱਕਾ ਹੋਇਆ, ਉਹ ਚੋਣ ਲੜਨਾ ਚਾਹੁੰਦੇ ਸਨ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਚੋਣ ਲੜਨ ਤੋਂ ਵਾਂਝੇ ਕਰ ਦਿੱਤਾ ਗਿਆ, ਚੋਣਾਂ ਤੋਂ ਦੂਰ ਕਰ ਦਿੱਤਾ ਗਿਆ। ਲੱਗਦਾ ਕਿ ਉਹ ਪ੍ਰਭਾਵਿਤ ਵਿਅਕਤੀ ਹੁਣ ਆਪਣੀ ਇਸ ਯਾਚਕਾ ਨੂੰ ਲੈ ਕੇ ਹਾਈ ਕੋਰਟ ਜਾਂ ਨਿਰਵਾਚਨ ਆਯੋਗ ਕੋਲ ਜ਼ਰੂਰ ਜਾ ਸਕਦੇ ਹਨ। ਇਹਦੇ ਨਾਲ ਹੀ ਸੁਪਰੀਮ ਕੋਰਟ ਨੇ ਸਭ ਤੋਂ ਅਹਿਮ ਗੱਲ ਜਿਹੜੀ ਕੀਤੀ ਹੈ ਕਿ 6 ਮਹੀਨੇ ਦੇ ਅੰਦਰ ਅੰਦਰ ਇਸ ਮਾਮਲੇ ਦਾ ਜਾਂ ਜਿਹੜਾ ਵੀ ਸ਼ਿਕਾਇਤ ਲੈ ਕੇ ਜਾਏਗਾ, ਉਹਦਾ ਨਿਪਟਾਰਾ ਕਰਨਾ ਹੋਵੇਗਾ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।